ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। Shri Guru Granth Sahib ਦੀ ਸ਼ਰਧਾ ਸਾਡੇ ਮਨ ਦੇ ਵਿੱਚ ਹੈ, ਪਰ Shri Guru Granth Sahib ਜਿੱਥੇ ਸੁਸ਼ੋਭਿਤ ਕਰਦੇ ਹਾਂ, ਉੱਥੇ ਕੋਈ ਵੀ ਬੈਲ ਐਬ ਨਸ਼ਾ ਅਸੀਂ ਨਹੀਂ ਰੱਖਦੇ। ਪਰ ਅੰਮ੍ਰਿਤਸਰ ਤੇ ਰਜਿੰਦਰ ਨਗਰ ਦਾ ਇਹ ਕਲਯੁਗੀ ਸਿੱਖ ਪਰਿਵਾਰ ਅਜਿਹਾ ਹੈ ਜਿੱਥੇ Shri Guru Granth Sahib ਵੀ ਸੁਸ਼ੋਭਿਤ ਕੀਤਾ ਹੋਇਆ ਤੇ ਅਲਮਾਰੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ ਰੱਖੀਆਂ ਹੋਈਆਂ ਨੇ। ਹੁਣ ਇਹ ਸ਼ਖਸ ਹੱਥ ਜੋੜ ਕੇ ਮਾਫੀ ਮੰਗ ਰਿਹਾ, ਜਦੋਂ ਕਿ ਇਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ Shri Guru Granth Sahib ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਦੀ ਸਮੱਗਰੀ ਰੱਖਣਾ ਗੈਰ ਕਾਨੂੰਨੀ ਹੈ ਤੇ ਪਾਪ ਵੀ ਹੈ। ਅੰਮ੍ਰਿਤਸਰ ਦੇ ਰਜਿੰਦਰ ਨਗਰ ਇਲਾਕੇ ਵਿੱਚ ਇੱਕ ਸਿੱਖ ਪਰਿਵਾਰ ਵੱਲੋਂ ਜਿੱਥੇ ਘਰ ਦੀ ਪਹਿਲੀ ਮੰਜ਼ਿਲ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ, ਉੱਥੇ ਘਰ ਵਿੱਚ ਸ਼ਰਾਬ ਅਤੇ ਬੀਅਰ ਦੀਆਂ ਬੋਤਲਾਂ ਵੀ ਰੱਖੀਆਂ ਹੋਈਆਂ ਸਨ, ਜਿਸ ਦੀ ਸੂਚਨਾ ਮਿਲਦੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਸਿੰਘਾਂ ਨੂੰ ਨਾਲ ਲੈ ਕੇ ਇਹ ਸਰੂਪ ਉੱਥੋਂ ਘਰ ਘਰ ਪਹੁੰਚਾਏ ਤਾਂ ਜੋ ਮਰਿਆਦਾ ਬਰਕਰਾਰ ਰੱਖੀ ਜਾਵੇ ਤੇ ਗੁਰੂ ਮਹਾਰਾਜ ਦਾ ਸਰੂਪ ਘਰ ਰੱਖਣ ਵਾਲੇ ਇਸ ਪਰਿਵਾਰ ਵੱਲੋਂ ਇਸ ਬਾਬਤ ਮਾਫੀ ਵੀ ਮੰਗੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀਡੀਓ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਿਲ ਦੇ ਵਿੱਚ, ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ 'ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ 'ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ darbar sahib ਦੇ ਲਾਗੇ ਹੀ ਰਿਹਾਇਸ਼ ਹੈ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ, ਜਿਨ੍ਹਾਂ ਘਰ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ ਸਤਿਕਾਰ ਕਮੇਟੀ ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਰਾਮਸਰ ਵਿਖੇ ਸੁਭਾਇਮਾਨ ਕੀਤੇ ਗਏ ਹਨ, ਪਰ ਮਾਂ ਨਾਲ ਹੀ ਇਹ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ, ਕੋਈ ਚਾਈਨਾ ਤੋਂ ਨਹੀਂ ਆਏ, ਨਾ ਕਿਸੇ ਅਮਰੀਕਾ ਤੋਂ ਆਏ ਨੇ, ਇਹ ਸ਼੍ਰੋਮਣੀ ਕਮੇਟੀ ਕੋਲ ਆਏ ਹੋਏ ਸਾਰਾ ਪ੍ਰਬੰਧ ਹੈ। ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਛਪਾਈ ਕਰ ਰਹੀ ਹੈ। ਐਵੇਂ ਨਾ ਜਿਹਨੂੰ ਮੂੰਹ ਚੁੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ। ਜੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅਦਬ ਹੋਣਾ ਚਾਹੀਦਾ ਹੈ, ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ, ਪਰ ਅਸੀਂ ਵੇਸਲੇ ਹੋ ਚੁੱਕੇ ਹਾਂ ਤਾਂ ਬੇਅਦਬੀਆਂ ਹੋ ਰਹੀਆਂ ਨੇ। ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ। ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਨੇ, ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਤੇ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਸਿੰਘ,
ਹਾਂਜੀ, ਕਿਹੜਾ ਇਲਾਕਾ ਜੀ?
ਰਜਿੰਦਰ ਨਗਰ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਤੁਹਾਡੇ ਘਰ ਸ਼ਰਾਬ ਬਰਾਮਦ ਹੋਈ ਹੈ ਜੀ?
ਇੱਧਰ ਧਿਆਨ ਦੇ ਤੂੰ, ਇਹਨਾਂ ਦੇ ਕੱਲਿਆਂ ਦੀ ਹੋਣੀ ਚਾਹੀਦੀ। ਇੱਧਰ ਆ ਜਾ, ਕੈਮਰਾ ਲੈ ਕੇ ਤੇ ਮੋਢੇ ਨੂੰ ਆਹ ਕੈਮਰਾ ਨਹੀਂ ਹੋਣਾ ਚਾਹੀਦਾ।
ਹਾਂਜੀ,
ਜਿਹੜੀ ਸ਼ਰਾਬ ਬਰਾਮਦ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਾਂਗਾ ਜੀ ਉਹ।
ਉੱਚੀ ਉੱਚੀ ਬੋਲ, ਉੱਚੀ।
ਕੀ ਕਹਿਣਾ ਚਾਹੁੰਦੇ ਹੋ? ਬਾਬੂ ਪੁੱਛੋ।
ਹਾਂਜੀ, ਸ਼ਰਾਬ ਤੇਰੀ ਆ?
ਹਾਂਜੀ।
ਤੇਰੀ ਆ? ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖ ਨਹੀਂ ਰੱਖ
ਹੈਂ? ਰੱਖ ਸਕ ਆ ਕੀ ਆ? ਹੈਂ? ਮੰਨਦਾ ਮਾਫੀ? ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਹਾਂਜੀ, ਨਹੀਂ ਪੀਵੇਗਾ? ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ ਹੱਥ ਵੀ ਨਹੀਂ ਲਾਵਾਂਗਾ।
ਤੇ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ 'ਚ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ।
ਬਖਸ਼ ਦਿਓ ਬਾਬਾ, ਬਖਸ਼ ਦਿਓ
ਹੈਂ?
ਕਿੰਨੀ ਕਿੰਨੀ ਹੈਗੀ?
ਬਖਸ਼ ਦੇ, ਬਖਸ਼। ਉਹ ਪਹਿਲਾਂ ਦੱਸ, ਜਿਹਨੂੰ ਘਰ ਤੋਂ ਤੁਸੀਂ ਘਰ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਆਪਾਂ ਨੂੰ? ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬਾਬਾ ਜੀ, ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਉਹ ਨਹੀਂ ਬਾਬਾ ਜੀ, ਅਸੀਂ ਕਿੱਥੇ ਗਏ ਹਾਂ,
ਅੱਛਾ, ਹੈਂ?
ਕਿੰਨੀਆਂ ਆਈਆਂ ਨੇ?
ਤੁਹਾਡੇ ਸਾਹਮਣੇ ਹੀ ਹੈ ਜੋ
ਕਿੰਨੀਆਂ ਵਾ ਜੀ? ਤੁਸੀਂ ਦੱਸੋ
ਬੀਅਰ ਹੈਗੀ, ਨਾਲ ਬੀਅਰ ਦੀ ਪੇਟੀ।
ਉਹ ਬੀਅਰ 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 ਖੁੱਲਾ ਖੁੱਲਾ ਬੀਅਰ ਕੌਣ ਪੀਂਦਾ?
ਕਿੰਨੀ ਆ? ਉਹ ਯਾਰ ਗਿਣਤੀ ਕਰ, ਟੋਟਲ ਕਿੰਨੀ ਆ?
ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ? ਹੈਂ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਘਰ ਚ ਆਉਂਦੀ ਆ? ਘਰ ਚ ਆਉਂਦੀ? ਖੁੱਲਾ ਖੁੱਲਾ ਘਰ ਚ ਆਉਂਦੀ ਆ? ਦੱਸ ਦੇ, ਘਰ ਚ ਆਉਂਦੀ ਆ ਬੀਅਰ? ਦੱਸ ਦੇ ਬੋਲ ਕੇ ਅੰਮ੍ਰਿਤ।
ਮੇਰਾ ਨਾਮ ਜਸਮੀਤ ਸਿੰਘ ਹੈ ਬਾਈ। ਸਾਡੇ ਘਰ ਮਹਾਰਾਜ ਦਾ ਸਰੂਪ ਸੀ।
ਹੂੰ
ਸਾਡੇ ਕੋਲ ਭੁੱਲ ਹੋਈ, ਮੀਟ ਅੰਡਾ ਸ਼ਰਾਬ ਚੱਲਦੀ ਸੀ ਤੇ ਬਾਬ- ਬਾਬਾ ਜੀ ਆਏ ਤੇ ਸਤਿਕਾਰ ਕਮੇਟੀ ਸਾਡੇ ਮਹਾਰਾਜ ਦਾ ਸਰੂਪ ਲੈ ਕੇ ਚੱਲੀ ਹੈ ਤੇ ਅੱਗੇ ਵਾਸਤੇ ਸਾਨੂੰ ਸਮੱਤ ਬਖਸ਼ਣ
ਹੂੰ
ਫੋਨ ਨਹੀਂ ਪਾਇਆ ਚੱਲ ਆਪਣੇ ਵਾਸਤੇ
ਮਹਾਰਾਜ ਗੁਰੂ ਰਾਮਦਾਸ ਸਮੱਤ ਬਖਸ਼ਣ, ਸਾਡੇ ਕੋਲ ਨਾ ਕੋਈ ਇਹ ਭੁੱਲ ਹੋਵੇ ਤੇ ਨਾ ਅਸੀਂ ਸਤਿਕਾਰ ਕਰਦੇ ਰਹੀਏ ਮਹਾਰਾਜ ਦਾ।
ਰਾਜੂ, ਪਰ ਐਡ ਨਹੀਂ ਆਇਆ ਨਾ, ਉਦਾਂ ਲੈ ਲਾ, ਉਦਾਂ ਲੈ ਲਾ, ਉਦਾਂ ਬਣਾ
ਕਿੰਨੀ ਦੇਰ ਤੋਂ ਬਾਬਾ ਜੀ ਦਾ ਸਰੂਪ ਜਿਹੜਾ
ਬਣਾ।
ਬਸ ਥੋੜ੍ਹੇ ਸਾਲਾਂ ਤੋਂ ਸੀ।
ਕਦੋਂ ਤੋਂ ਰੱਖਿਆ ਸੀ ਸਰੂਪ?
ਠੀਕ ਹੈ ਬਾਬਾ ਜੀ।
ਤੇ ਹੁਣ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋਲ ਮਾਫੀ ਮੰਗਦੇ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਦਾ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ ਅੱਗੇ ਤੋਂ।
ਕਿਹੜਾ ਏਰੀਆ ਜੀ?
ਇਹ ਰਜਿੰਦਰ ਨਗਰ, ਅਜੀਤ ਨਗਰ ਬਾਬਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਬਾਬਾ ਜੀ।
ਦੋਸਤੋ, ਪੂਰੇ ਭਾਰਤ ਵਿੱਚ ਗਰਮੀ ਦਾ ਪ੍ਰਕੋਪ ਜਾਰੀ ਹੈ। ਪਾਰਾ ਸੰਤਾਲੀ ਡਿਗਰੀ ਪਾਰ ਕਰ ਚੁੱਕਾ ਹੈ। ਲੋਕਾਂ ਦੀ ਇੰਨੀ ਬੁਰੀ ਹਾਲਤ ਹੈ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਹਨ, ਏਸੀ ਵੀ ਕੰਮ ਨਹੀਂ ਕਰ ਰਹੇ। ਇਸ ਦੇ ਬਾਵਜੂਦ ਵੀ ਸਿੱਖਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਸਿੱਖ ਸ਼ਰਧਾਲੂਆਂ ਦੇ ਵਿੱਚ ਅਥਾਹ ਸ਼ਰਧਾ ਹੈ ਅਤੇ ਸ਼੍ਰੀ darbar sahib ਦੇ ਵਿੱਚ ਰਸ਼ ਘਟਣ ਦੀ ਬਜਾਏ ਰਸ਼ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਉਧਰੋਂ shiromani gurdwara ਪ੍ਰਬੰਧਕ ਕਮੇਟੀ ਨੇ ਗਰਮੀ ਨੂੰ ਵੇਖਦੇ ਹੋਏ ਠੰਡੇ ਪਾਣੀ ਮਿੱਟੀ ਦੀ ਛਬੀਲ ਵੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਨਾਲ ਪੈਦਲ ਯਾਤਰੂ ਜਿਹੜੇ ਕਿ ਤੁਰਦੇ ਹਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਉਹਨਾਂ ਦੇ ਮੈਟਾਂ ਦੇ ਵੀ ਠੰਡਾ ਪਾਣੀ ਪਾਇਆ ਜਾ ਰਿਹਾ ਹੈ ਤਾਂ ਜੋ ਸ਼ਰਧਾਲੂਆਂ ਦੇ ਪੈਰ ਨਾ ਮੱਚਣ ਤੇ ਉਹਨਾਂ ਨੂੰ ਕੋਈ ਵੀ ਦੁੱਖ ਤਕਲੀਫ ਨਾ ਹੋਵੇ।
ਜਿਹੜੀ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਵਾਲੇ ਸ਼ਰਧਾਲੂ ਹੈ, ਉਹਨਾਂ ਦੇ ਲਈ ਗਰਮੀਆਂ ਨੂੰ ਵੇਖ ਕੇ ਕੀ ਪ੍ਰਬੰਧ ਕੀਤੇ ਗਏ? ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ ਤੇ ਸ਼ਰਧਾਲੂ ਅ, ਜਦੋਂ ਮੱਥਾ ਟੇਕਣ ਆਉਂਦੇ ਆ ਤੇ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ darbar sahib ਵਿਖੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ ਹੋਰ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ। ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀ ਆ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਪ੍ਰਬੰਧ ਵੀ ਉਹ ਵਿਸ਼ਾਲ ਕੀਤੇ ਗਏ ਨੇ। ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪਰਿਕਰਮਾ ਦੇ ਵਿੱਚ ਜਿਹੜੀ ਮੈਟਾਂ ਦੀ ਵਿਛਾਈ ਆ ਉਹ ਵੱਧ ਕਰ ਦਿੱਤੀ ਗਈ ਆ ਅਤੇ ਹਰ ਘੰਟੇ ਡੇਢ ਘੰਟੇ ਬਾਅਦ ਲੋੜ ਅਨੁਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਹ ਗਰਮ ਨਾ ਹੋਣ।
ਹੂੰ।
ਇਹਨਾਂ ਟਾਟਾਂ ਤੋਂ ਇਲਾਵਾ ਸੰਗਤਾਂ ਦੇ ਲਈ ਚਾਹੇ ਘੰਟਾ ਘਰ ਹੋ ਗਿਆ, ਚਾਹੇ ਦਰਸ਼ਨੀ ਡਿਊਟੀ ਹੋ ਗਈ, ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ, ਚਾਹੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋ ਗਿਆ, ਇੱਥੇ ਸੰਗਤਾਂ ਦੇ ਲਈ ਛਾਂ ਕਰਨ ਵਾਸਤੇ ਚਾਨਣੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਜਾਣ ਮੌਕੇ ਧੁੱਪ ਨਾ ਲੱਗੇ। ਇਹ ਇਸ ਤੋਂ ਇਲਾਵਾ ਪਰਿਕਰਮਾ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਜਿਵੇਂ ਦਰਸ਼ਨ ਡਿਊਟੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲਾਈਨਾਂ 'ਚ ਖੜ੍ਹਦੀ ਆ ਸੰਗਤ, ਉਹਨਾਂ ਨੂੰ ਗਰਮੀ ਨਾ ਲੱਗੇ, ਵਧੀਆ ਵੱਡੇ ਵਾਟਰ ਕੂਲਰ, ਹਵਾ ਵਾਲੇ ਕੂਲਰ ਲਗਾਏ ਗਏ ਨੇ ਅਤੇ ਉੱਪਰੋਂ ਇੱਕ ਪਾਣੀ ਵਾਲਾ ਡਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ, ਕਿਉਂਕਿ ਸੰਗਤਾਂ ਨੂੰ ਘੰਟਾ ਘੰਟਾ ਦੋ ਦੋ ਘੰਟੇ ਉੱਥੇ ਆਪਣੇ ਖੜ੍ਹ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ। ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਆ, ਜਦੋਂ ਅਸੀਂ ਦਰਸ਼ਨੀ ਡਿਊਟੀ ਦੇ ਸਾਹਮਣੇ ਲਾਈਨਾਂ ਦੇ ਵਿੱਚ ਅਸੀਂ ਖੜ੍ਹਦੇ ਹਾਂ, ਗਰਮੀ ਦੇ ਦਿਨ ਹੋਣ ਕਰਕੇ ਥੋੜ੍ਹਾ ਜਿਹਾ ਅੱ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ ਫਾਸਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਅਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ। ਸੋ ਇਹ ਇਹਨੂੰ ਗਰਮੀਆਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਕਰਮਾ ਦੇ ਵਿੱਚ ਸਰੋਵਰ 'ਤੇ ਚਾਰੇ ਕੋਨਿਆਂ 'ਤੇ ਠੰਡੇ ਜਲ ਦੀ ਛਬੀਲ ਚੱਲਦੀ ਆ। ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ। ਸੋ ਜਿੱਥੇ ਸੰਗਤਾਂ ਗਿਣਤੀ 'ਚ ਬਹੁਤ ਜ਼ਿਆਦਾ ਨੇ। ਉੱਥੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਸਾਡੇ shiromani gurdwara ਪ੍ਰਬੰਧਕ ਕਮੇਟੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਉਹ ਵੀ ਹਰ ਸਾਲ ਛੁੱਟੀਆਂ ਦੇ ਦਿਨਾਂ ਦੇ ਵਿੱਚ ਜਿਹੜੇ ਬੱਚੇ ਨੇ, ਸਟੂਡੈਂਟ ਨੇ ਸਾਡੇ, ਉਹ ਇੱਥੇ ਵਲੰਟੀਅਰ ਤੌਰ 'ਤੇ ਦਰਬਾਰ ਸਾਹਿਬ ਦਾ ਸਥਾਨ ਉਹਨਾਂ ਨੇ ਸੇਵਾ ਕਰਨ ਲਈ ਚੁਣਿਆ। ਅਤੇ ਆਮ ਵੇਖਿਆ ਜਾਂਦਾ ਕਿ ਜਿਹੜੇ ਹੋਰ ਸਕੂਲਾਂ ਦੇ ਸਟੂਡੈਂਟ ਨੇ, ਉਹ ਕਿਤੇ ਪਹਾੜੀਆਂ 'ਤੇ ਜਾਂ ਆਪਣਾ ਹੋਰ ਇਹਨਾਂ ਛੁੱਟੀਆਂ 'ਚ ਸਮਾਂ ਬਿਤਾਉਣ ਦਾ ਜੁਗਤ ਬਣਾਉਂਦੇ ਨੇ, ਪਰ shiromani gurdwara ਪ੍ਰਬੰਧਕ ਕਮੇਟੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਜੋ ਸਾਡਾ ਮੇਨ ਮਨੋਰਥ ਆ ਬਾਣੀ ਅਤੇ ਬਾਣੇ ਨਾਲ ਜੋੜਨ ਦਾ, ਅਤੇ ਉਹ ਇੱਥੇ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਮਹੀਨਾ ਉਹਨਾਂ ਨੇ ਸੇਵਾ ਕਰਨੀ ਆ। ਨਾਲੇ ਉਹਨਾਂ ਨੇ ਸੇਵਾ ਕਰਨੀ ਆ, ਨਾਲੇ ਸੰਗਤ ਨੂੰ ਮਾਰਗਦਰਸ਼ਨ ਕਰਨਗੇ, ਨਾਲੇ ਕੀਰਤਨ ਸਰਵਣ ਕਰਨਗੇ।
ਜੇ ਗੱਲ ਕਰੀਏ ਤੇ ਜਿਹੜੇ ਅ, ਛਬੀਲਾਂ ਲੱਗਦੀਆਂ ਪ- ਪਰਕਰਮਾ ਦੇ ਵਿੱਚ, ਕੀ ਉਹਨਾਂ ਦੀ ਗਿਣਤੀ ਨੂੰ ਵੀ ਵਧਾਇਆ ਗਿਆ ਹੈ? ਕਿਉਂਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਉੱਥੇ ਪੁੱਜਦੀ ਹੈ ਤੇ ਉੱਥੇ ਕਾਫੀ ਰਸ਼ ਜ਼ਰੂਰ ਰਹਿੰਦਾ ਵਾ।
ਜਿਵੇਂ ਆਮ ਦਿਨਾਂ ਦੇ ਵਿੱਚ ਚਾਰ ਕੋਨਿਆਂ 'ਚ ਸਾਡੀਆਂ ਛਬੀਲਾਂ ਲਗਾਈਆਂ ਗਈਆਂ ਨੇ, ਪਰ ਜਿਵੇਂ ਐਤਵਾਰ ਦਾ ਦਿਨ ਹੋ ਗਿਆ, ਕੋਈ ਗੁਰਪੁਰਬ, ਕੋਈ ਸੰਗਰਾਂਦ, ਇੱਦਾਂ ਦਾ ਕੋਈ ਤਿੱਥ ਤਿਉਹਾਰ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਚਾਰ ਤੋਂ ਛੇ ਵੀ ਕਰ ਦਿੱਤੇ ਜਾਂਦੇ ਨੇ, ਪੰਜ ਵੀ ਕਰ ਦਿੱਤੇ ਜਾਂਦੇ ਨੇ, ਸੱਤ ਵੀ ਕਰ ਦਿੱਤੇ ਜਾਂਦੇ ਨੇ। ਜਿਵੇਂ ਲੰਗਰ ਦੇ ਬਾਹਰ ਵੀ ਇੱਦਾਂ ਦਿਨ ਤਿਉਹਾਰ 'ਤੇ ਸੰਗਤ ਦੇ ਲਈ ਛਬੀਲ ਲਗਾਈ ਜਾਂਦੀ ਹੈ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨਦੀਪ ਕੌਰ। ਅਸੀਂ ਪੰਜਾਬ ਬਟਾਲੇ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਹੈ, ਲੇਕਿਨ ਗੋਲਡਨ ਟੈਂਪਲ shiromani gurdwara ਪ੍ਰਬੰਧਕ ਕਮੇਟੀ ਵੱਲੋਂ ਖਾਸ ਅਰੇਂਜਮੈਂਟ ਕੀਤੇ ਗਏ ਗਰਮੀਆਂ ਨੂੰ ਲੈ ਕੇ। ਕੀ ਕੀ ਅਰੇਂਜਮੈਂਟ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ ਸੰਗਤਾਂ ਵਾਸਤੇ। ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ, ਪੱਖਿਆਂ ਦੇ ਇੰਤਜ਼ਾਮ ਹੈਗਾ ਹੈ। ਸਭ ਬਹੁਤ ਅੱਛਾ ਕੀਤਾ ਹੋਇਆ, ਵਧੀਆ ਜਿਹੇ ਦਰਸ਼ਨ ਹੁੰਦੇ ਨੇ ਔਰ ਕਿਊ ਬਈ ਲਾਈਨਾਂ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ। ਇੱਥੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਵਾਹਿਗੁਰੂ ਦੀ ਚੜ੍ਹਦੀ ਕਲਾ ਹੈਗੀ ਇੱਥੇ।
ਆ ਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਨਾਲ ਪੰਖੇ ਲਾਏ, ਪਾਣੀ ਵਾਲੇ ਅ, ਮੈਟਾਂ ਤੇ ਅ, ਪਾਣੀ ਪਾਉਂਦੇ, ਛਬੀਲਾਂ ਲਾਈਆਂ, ਕੀ?
ਨਾ ਜੀ ਨਾ, ਉਹ ਪਰਮਾਤਮਾ ਦੀ ਮਿਹਰ ਹੈ। ਕਿਸੇ ਨੂੰ ਗਰਮੀ ਕੁਝ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ, ਬਲਕਿ ਮਨ ਵੀ ਸ਼ੁੱਧ ਹੋ ਜਾਂਦਾ ਤੇ ਠੰਡ ਵੀ ਪੈ ਜਾਂਦੀ ਹੈ।
ਠੀਕ।
ਰਵਨੂਰ।
ਕਿੱਥੋਂ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਹੈ। ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ, ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ, ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਕ ਫੀਲ ਹੋਵੇ। ਫੈਨ ਲੱਗਾ, ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ, ਉਹ ਵੀ ਬਹੁਤ ਅੱਛਾ ਹੈ। ਨਾਲੇ ਕੂਲਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ, ਠੰਡਾ ਪਾਣੀ ਦਿੰਦੇ ਪਏ ਨੇ। ਬਹੁਤ ਅੱਛਾ ਫੀਲ ਹੋਇਆ, ਕੋਈ ਗਰਮੀ ਫੀਲ ਨਹੀਂ ਹੋਈ।
ਕਹਿੰਦੇ ਜਦੋਂ ਬਾੜ ਹੀ ਸੁਰੱਖਿਅਤ ਨਾ ਹੋਵੇ ਤਾਂ ਫਿਰ ਕੀ ਕਰੇ। ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹਾ ਮਾਮਲਾ ਹੈ ਜਿੱਥੇ ਇੱਕ ਮਹਿਲਾ ਕਾਂਸਟੇਬਲ ਮਾਂ ਤੇ ਮਹਿਲਾ ਕਾਂਸਟੇਬਲ ਉਹਨਾਂ ਦੀ ਬੇਟੀ ਦੀ ਕਿਸੇ ਨੇ ਕੁੱਟਮਾਰ ਕਰ ਦਿੱਤੀ। ਹੁਣ ਇਹ ਦੋਵੇਂ ਪੁਲਿਸ ਮੁਲਾਜ਼ਮ ਇਨਸਾਫ ਦੀ ਗੁਹਾਰ ਲਗਾ ਰਹੇ ਹਨ ਤੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਆਮ ਲੋਕਾਂ ਦਾ ਕੀ ਬਣੇਗਾ ਜਦੋਂ ਪੁਲਿਸ ਮੁਲਾਜ਼ਮ ਹੀ ਸੁਰੱਖਿਅਤ ਨਹੀਂ ਹਨ? ਅੰਮ੍ਰਿਤਸਰ ਵਿੱਚ ਆਏ ਦਿਨ ਹੀ ਕ੍ਰਾਈਮ ਦੀਆਂ ਵਾਰਦਾਤਾਂ ਤੇ ਲੜਾਈ ਝਗੜੇ ਦੇ ਮਾਮਲੇ ਵਧਦੇ ਹੋਏ ਦਿਖਾਈ ਦੇ ਰਹੇ ਹਨ। ਅੱਜ ਦਿਨ ਦਿਨ ਹੀ ਅਜਿਹੀਆਂ ਕਈ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਥਾਣਾ ਕੰਟੋਨਮੈਂਟ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੇ ਇੱਕ ਮਹਿਲਾ ਕਾਂਸਟੇਬਲ ਅਤੇ ਉਸ ਦੀ ਮਾਂ ਦੇ ਨਾਲ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਮਹਿਲਾ ਕਾਂਸਟੇਬਲ ਦੀ ਮਾਂ ਨੇ ਦੱਸਿਆ ਕਿ ਉਹ ਵੀ ਪੰਜਾਬ ਪੁਲਿਸ ਵਿੱਚ ਫੋਰਥ ਕਲਾਸ ਵਿੱਚ ਅੰਮ੍ਰਿਤਸਰ ਪੁਲਿਸ ਲਾਈਨ ਵਿਖੇ ਡਿਊਟੀ ਕਰਦੀ ਹੈ ਅਤੇ ਉਹ ਆਪਣੀ ਬੇਟੀ ਦੇ ਨਾਲ ਜਦੋਂ ਘਰ ਜਾ ਰਹੀ ਸੀ ਤਾਂ ਥਾਣਾ ਕੰਟੋਨਮੈਂਟ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਉਸ ਦੇ ਨਾਲ ਕੁੱਟ ਕੁੱਟਮਾਰ ਕੀਤੀ ਗਈ।
ਨਾ ਇਹ ਭਰਤੀ ਫੋਰ ਕਲਾਸ 'ਚ ਆਪਣਾ ਪੰਜਾਬ ਪੁਲਿਸ 'ਚ ਤੇ ਗੁਆਂਢੀ ਪੈ ਗਏ ਆ, ਬੜਾ ਇਹਨਾਂ ਨੇ ਹਮਲਾ ਮੇਰੇ ਤੇ ਕੀਤਾ।
ਹਾਂਜੀ। ਹੂੰ।
ਮੈਂ ਤੇ ਅਸੀਂ ਪੁਲਿਸ ਲਾਈਨ ਫਿਲਹਾਲ ਕਰ ਰਹੀ ਹਾਂ ਸਰ ਜੀ ਮੈਂ ਹਜੇ।
ਕਿਹੜੀ ਜਗ੍ਹਾ ਤੇ ਤੁਸੀਂ ਡਿਊਟੀ ਕਰਦੇ ਹੋ ਜੀ? ਹਾਂਜੀ।
ਤੇ ਮੈਂ ਮੈਂ ਤੇ ਮੇਰੀ ਬੇਟੀ ਦਵਾਈ ਲੈ ਕੇ ਆ ਰਹੇ ਸੀ, ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ।
ਹੂੰ।
ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦਿਓ, ਦਾਰੂ ਵਗੈਰਾ ਪੀਤੀ ਸਾਰੀਆਂ ਨੇ, ਮੰਜੇ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ।
ਹੂੰ।
ਤੇ ਮੈਨੂੰ ਇਨਸਾਫ ਦਿਵਾਇਆ ਜਾਏ, ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ।
ਹੂੰ। ਹੂੰ। ਕੌਣ ਤੋਂ ਤੁਹਾਡੇ ਚ ਕੌਣ ਕੌਣ ਸੀ ਤੇ ਉਹ ਕਿੰਨੇ ਜਣੇ?
ਮੈਂ ਉਹ ਪੰਜ ਛੇ ਜਣੇ ਸੀ ਜੀ, ਮੈਂ ਇਕੱਲੀ, ਮੇਰੀ ਬੇਟੀ ਮੈਨੂੰ ਛਡਾ ਰਹੀ ਸੀ।
ਤੇ ਤੁਹਾਡੇ ਚ ਕੌਣ ਕੌਣ ਸੀ? ਤੁਹਾਡੀ ਬੇਟੀ ਕੀ ਕੀ ਕੰਮ ਕਰਦੀ ਹੈ?
ਮੇਰੀ ਬੇਟੀ ਹੈਗੀ ਕਨਸਟੇਬਲ ਭਰਤੀ, ਉਹ ਵੀ ਦਿਹਾਤੀ 'ਚ।
ਅੱਛਾ, ਸਭ ਕੀ ਸਮਝਦੇ, ਅਗਰ ਪੁਲਿਸ ਪ੍ਰਸ਼ਾਸਨ ਸੁਰੱਖਿਅਤ ਨਹੀਂ ਹੈਗਾ ਤਾਂ ਬਾਕੀ ਆਮ ਲੋਕਾਂ ਦਾ ਕੀ?
ਹਾਂਜੀ, ਬਸ ਮੈਨੂੰ ਇਨਸਾਫ ਮਿਲਿਆ ਜਾਏ ਜੀ।
ਹੂੰ। ਕੀ
ਮੇਰੇ ਇੱਟਾਂ ਮਾਰੀਆਂ ਜੀ, ਲੱਕ 'ਚ ਇੱਟ ਮਾਰੀ।
ਹੂੰ।
ਬੇਟੀ ਪ੍ਰੈਗਨੈਂਟ ਹੈ ਜੀ, ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਉਹਨੂੰ ਬਚਾ ਲਿਆ ਗਿਆ।
ਹੂੰ।
ਉਹਨੂੰ ਫ- ਉਹ ਮੈਨੂੰ ਬਚਾਉਂਦੀ ਬਚਾਉਂਦੀ ਆਪ ਆਪਣੀ ਕੋਸ਼ਿਸ਼ ਉਹਨੇ ਆਪ ਹੀ ਵਿਚਾਰੀ ਬੜਾ ਬਚਾ ਕੀਤਾ ਉਹਨੇ ਆਪਣਾ।
ਹੁਣ ਤੁਸੀਂ ਕੀ ਅੱਜ ਤੁਸੀਂ ਕੰਟੋਨਮੈਂਟ ਥਾਣੇ ਆਏ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੈਨੂੰ ਦੋਸ਼ੀਆਂ ਨੂੰ, ਮੈਨੂੰ ਸੁਣਵਾਈ ਹੋਏ ਮੇਰੀ ਜੀ, ਸੁਣਾਈ ਹੋਈ ਜਾਏ ਮੇਰੀ, ਮੇਰੀ ਸੁਣਾਈ ਨਹੀਂ ਹੈ।
ਇਹ ਡਾਕਟਰ ਨੇ ਹੁਣ ਤੱਕ ਕੋਈ ਪੁਲਿਸ ਨੇ ਕੋਈ ਕਾਰ ਕੋਈ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਕੀਤੀ ਕਿ?
ਕਾਰਵਾਈ ਕੀਤੀ ਜਾਏ। ਹਾਂਜੀ, ਨਹੀਂ ਹਜੇ ਨਹੀਂ ਕੀਤੀ ਜੀ।
ਆਪਣਾ ਨਾਮ ਤੇ ਆਪਣਾ ਜਥੇਬੰਦੀ ਨਾਮ ਦੱਸ ਕੇ ਕੀ ਮੈਟਰ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ। ਔਰ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ ਹੈ ਜਿਹੜੀ ਕਰ ਰਹੇ ਹਾਂ, ਕਿਉਂਕਿ ਇੱਕ ਮਹਿਲਾ ਕਰਮਚਾਰੀ ਜਿਹੜੀ ਕਿ ਪੁਲਿਸ ਮੁਲਾਜ਼ਮ ਹੈ, ਫੋਰ ਕਲਾਸ ਦੇ ਵਿੱਚ ਉਹ ਡਿਊਟੀ ਕਰਦੇ ਨੇ ਪੁਲਿਸ ਦੇ ਵਿੱਚ, ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਘਟੀ ਆ ਵੀ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜੀ ਕਿ ਮੰਦਭਾਗੀ ਘਟਨਾ ਆ। ਔਰ ਇਹਨਾਂ ਦੇ ਨਾਲ ਇਹਨਾਂ ਦੀ ਬੇਟੀ ਜਿਹੜੀ ਕਿ ਗਰਭਵਤੀ ਅਵਸਥਾ 'ਚ ਸੀਗੀ, ਉਹਦੇ ਨਾਲ ਵੀ ਧੱਕਾ ਮੁੱਕੀ ਹੋਇਆ, ਉਹਦਾ ਫੋਨ ਖੋਹ ਲਿੱਤਾ ਗਿਆ। ਕਹਿਣ ਦਾ ਭਾਵ ਇਹ ਆ ਵੀ ਜਿਹੜੇ ਪੁਲਿਸ ਮੁਲਾਜ਼ਮ, ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਾਂਸਟੇਬਲ ਨੇ, ਉਹਨਾਂ ਦੇ ਨਾਲ ਜੇ ਧੱਕਾ ਮੁੱਕੀ ਹੋ ਸਕਦੀ ਆ, ਖੋਹ ਹੋ ਸਕਦੀ, ਤੇ ਮੈਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਈ ਬਾਪ ਹੈ ਇੱਥੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੇ ਦੋਸ਼ੀਆਂ ਨੇ, ਸਾਡੇ ਪੁਲਿਸ ਮੁਲਾਜ਼ਮ ਨੇ, ਚਾਹੇ ਉਹ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਕਤੀ ਆ ਜਿਹਦੇ ਨਾਲ ਇਦਾਂ ਦੀ ਕੋਈ ਘਟਨਾ ਘਟਦੀ, ਉਹਦੇ ਨਾਲ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਔਰ।
ਬੱਚਿਆਂ ਦੀ ਪ੍ਰਤਿਭਾ ਨੂੰ ਚਮਕਾਉਣ ਦੇ ਲਈ ਵੱਖ-ਵੱਖ ਸੰਸਥਾਵਾਂ ਪ੍ਰੋਗਰਾਮ ਕਰਵਾਉਂਦੀਆਂ ਰਹਿੰਦੀਆਂ ਹਨ ਤਾਂ ਜੋ ਬੱਚਿਆਂ ਦੇ ਵਿੱਚ ਛੁਪਿਆ ਹੋਇਆ ਟੈਲੈਂਟ ਸਾਹਮਣੇ ਆ ਸਕੇ।
ਦਾ ਐਕਸੀਲੈਂਸ ਸਕਿੱਲ ਸਕੂਲ ਵੱਲੋਂ ਇੱਕ ਸਥਾਨਕ ਹੋਟਲ ਵਿੱਚ ਮਾਈਕ ਫੈਸਟ ਕੰਪੀਟੀਸ਼ਨ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਮੰਚ ਤੇ ਆਪਣੇ ਪ੍ਰਦਰਸ਼ਨ ਕੀਤਾ। ਫੈਸਟ ਦਾ ਉਦੇਸ਼ ਬੱਚਿਆਂ ਵਿੱਚ ਮੁਕਾਬਲੇ ਅਤੇ ਹੁਨਰ ਦੀ ਪ੍ਰਦਰਸ਼ਨ ਕਰਨਾ ਸੀ ਅਤੇ ਭਾਵਨਾ ਨੂੰ ਮਜ਼ਬੂਤ ਕਰਨਾ ਅਤੇ ਆਪਣੀਆਂ ਕਮੀਆਂ ਨੂੰ ਸਵੀਕਾਰ ਕਰਨਾ, ਉਹਨਾਂ ਨੂੰ ਖੁਦ ਦੂਰ ਕਰਨ ਦੀ ਕੋਸ਼ਿਸ਼ ਕਰਨਾ ਸੀ। ਇਸ ਦੌਰਾਨ ਬੱਚਿਆਂ ਨੇ ਆਪਣੇ ਬੋਲਣ, ਨੱਚਣ ਅਤੇ ਗਾਉਣ ਦੀ ਪ੍ਰਤਿਭਾ ਦਾ ਵੀ ਭਰਪੂਰ ਪ੍ਰਦਰਸ਼ਨ ਕੀਤਾ।
Hello everyone, my name is Sheetal Gupta. I am director of the Excellence Skill School. I help kids how to explore ideas and how to write books. कि मुझे लगता है हर बंदे के अंदर बहुत कुछ होता है और शब्दों के रास्ते से वो बाहर आना बहुत ज़रूरी होता है। So I help kids till the age of four to twenty years. So how they can express their ideas and how they can write books. So आज हमने यहाँ पे इवेंट ऑर्गेनाइज किया है। This is not for anyone. This is only for our kids, where they will, where they come and they express their ideas through their talks, through their stories and through their poems. And thank you very much. आप लोगों ने हमें यहाँ पे मौका दिया और हमने ये सारा आप लोगों के लिए परफॉर्म किया, for the parents, for the kids.
मेरा नाम आरव संगीता है और आज हम एक्सीलेंस स्किल स्कूल की तरफ से हम गोल्डन पाम में आए हैं अपना माइक फेस्ट इवेंट करने के लिए और यहाँ पे मैंने अपनी टॉक बोली और मुझे बहुत ज़्यादा पसंद है, बहुत एक्साइटमेंट हो रहा था। हमें फियर ऑफ स्टेज नहीं होना चाहिए, हमें खुल के बोलना चाहिए कि हम अ, हमें पूरा कॉन्फिडेंस में रहना चाहिए, डरना नहीं चाहिए कि लोग हमारी तरफ ही देख रहे हैं।
So my name is Arshia Mahajan and I've been part of the Excellent Skill School since last year. I've learned so many things. I've been I'm very proud to be a part of this journey as I won debate session last year. Thereafter, I gave my TED speak and now, fortunately, all because of my mentor, Sheetal ma'am, I'm standing here and giving my speech again.
ਦੋਸਤੋ, ਇਸ ਸਮੇਂ ਦੀਆਂ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।